ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਾਈ ਚਾਚੇ ਨਾਲ ਕੋਲ ਆਏ ਤੇ ਗੇੜਾ ਮਾਰਨ। ਤੇ ਚਾਚੇ ਨੇ, ਹੋਰ ਚਾਚਾ ਜੀ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਆ ਮੇੜੇ ਸੁਕਾਤੇ ਹੈ?
ਬਸ ਸੁੱਕ ਗਏ ਹੁਣ, ਹੁਣ ਭਈਏ ਨੂੰ ਦੇਖਦਾ ਮੈਂ ਤਾਂ।
ਆਹੋ,
ਹੁਣ ਤਾਂ ਸੁੱਕ ਗਏ, ਖੜ ਵੀ ਵਢਾਉਣੀ ਹੈ, ਖੜ ਪਵਾਉਣੀ ਉੱਪਰ।
ਵਿੱਚੋਂ
ਕੱਲੇ ਨੜੇ ਨਾਲ ਨਹੀਂ ਕੰਮ ਚੱਲਣਾ। ਥੱਲੇ ਥੱਲੇ ਪਾਉਣਾ ਨੜਾ।
ਨੜਾ ਥੱਲੇ ਵਾਲੀ ਸਾਈਡ ਹੋ ਜਾਣਾ।
ਹਾਂ, ਆਹ ਛਿੱਲ ਕੇ ਐਨ ਸਾਫ਼ ਕਰ ਦੇਣਾ ਇਹਨੇ।
ਹਾਂ।
ਥੱਲੇ ਥੱਲੇ ਨੜਾ ਪਵਾ ਦੂੰਗੇ, ਉੱਪਰ ਇਹ ਲਵਾ ਦੇਣਾ।
ਇਹ ਚਾਚਾ, ਇਹਦਾ ਪਹਿਲਾਂ ਵੀ ਕਿਆ ਬਣਾਏ ਕਰਦੇ? ਪਹਿਲਾਂ ਵੀ ਇੱਕ ਨੇ ਛੰਨਾ ਛੁੰਨਾ ਪਾਏ ਕਰਦੇ ਤੇ।
ਇਹਦੀਆਂ?
ਹਾਂ।
ਛੰਨਾ ਵੀ ਪੈਂਦੀ ਆ, ਬਗਲ ਹੋ ਜਾਂਦਾ।
ਅੱਛਾ।
ਝੁੰਗੀ ਬਣ ਜਾਂਦੀ, ਉੱਥੇ ਦੇਖਿਆ ਤਾਂ ਨੜੇ ਬਾਂਸ।
ਉਹ ਨੜਿਆਂ ਦੀਆਂ ਹੀ ਹੈ।
ਜਿਹੜੀਆਂ ਧਰਨੇ 'ਤੇ ਦੇਖੇ ਤੇ ਆਪਾਂ ਨੇ।
ਹਾਂ, ਹਾਂ, ਉਹ ਨੜਿਆਂ ਦੀਆਂ ਹੀ ਆ।
ਬਾਂਸ ਦਾ ਪਾੜ ਕੇ ਬਣ ਜਾਂਦਾ, ਹਿਸਾਬ ਤਾਂ ਲੱਗ ਜਾਂਦਾ।
ਠੀਕ ਹੈ, ਵੀ ਇਹ ਇੱਕ ਇੱਕ ਲੱਗ ਜਾਂਦਾ ਹੈ ਨਾ। ਐਡਾ ਕਿ ਮੋਟਾ ਰਹਿੰਦਾ ਇਹ। ਮਜ਼ਬੂਤ ਹੁੰਦਾ, ਮਜ਼ਬੂਤ ਹੁੰਦਾ ਇਹ ਤਾਂ।
ਮਜ਼ਬੂਤ ਦਾ ਪੂਰਾ ਸੁੱਕੇ ਜਾਂਦਾ ਸਾਲਾ।
ਉਹ ਡੰਡਾ ਹੀ ਬਣ ਜਾਂਦਾ।
ਇਹ। ਇਹ ਬਾਂਸ ਦਾ ਛੋਟਾ ਭਾਈ ਲਾ ਲਾ।
ਅੱਛਾ, ਇਹ ਨਸਲ ਹੋਰ ਆ ਵੀ ਬਾਂਸ।
ਇਹ ਨਸਲ ਹੋਰ ਆ, ਬਾਂਸ ਹੋਰ ਹੈ।
ਠੀਕ ਹੈ।
ਇਹ ਨੜੇ ਦੇ ਕਲਮਾਂ ਘੜੇ ਕਰਦੇ ਤੇ ਅੱਗੇ, ਜੇ ਸਕੂਲ ਵੀ ਆਏ ਕਰਦੇ ਤੇ। ਸਾਲਾ ਗੰਨੇ ਵਰਗਾ ਹੂੰ, ਦੇਖ ਲੈ।
ਇਹ ਹੈ ਕਿੱਥੇ ਦਾ, ਲੈ ਕੇ ਕਿੱਥੇ ਦੇ ਆਉਂਦਾ?
ਇਹ ਤਾਂ ਉੱਧਰ ਤੇ ਲੈ ਕੇ ਆਂਦਾ, ਆਪਣੇ ਵੀ ਹੈਗਾ ਨਹਿਰ 'ਚ। ਇਹ ਤਾਂ ਉੱਧਰ ਵਢਾਇਆ ਤਾ, ਘਨੌਲੀ ਕਿੰਨੀ।
ਅੱਛਾ, ਉੱਧਰ ਤੇ ਲੈ ਕੇ ਆਏ।
ਸੁੱਕ ਗਿਆ, ਦੇਖ ਲੈ। ਇਹਨੇ ਸਾਫ਼ ਕਰਕੇ ਐਨ ਬਣਨਾ, ਥੱਲੇ ਲਾ ਦੇਣਾ ਜੀ ਇਹ। ਬਗਲ ਜਿੱਕਣਾ ਮਰਜ਼ੀ ਬਣਾ ਲੈ ਇਹਦਾ।
ਹਾਂ।
ਆਲੇ ਦੁਆਲੇ।
ਬਗਲ ਨੂੰ ਬਹੁਤ ਸੋਹਣਾ ਬਣਦਾ। ਜੇ ਬਚ ਵੀ ਗਿਆ ਚਾਚੇ, ਆਪਾਂ ਛੋਟੀ ਛੋਟੀ ਬਾਉਂਡਰੀ ਬਣਾ ਦਾਂਗੇ ਇਹਦੀ।
ਹੋਰ ਕਿਆ।
ਭਾਈ ਛੰਨ ਦਾ ਕੰਮ ਸ਼ੁਰੂ ਕਰਨਾ ਹੁਣ, ਇਹ ਰਹਿੰਦੀ ਹੈ ਸਾਡੇ ਵਿੱਚ ਵਿਚਾਲੇ ਕੰਮ।
ਆਇਆ ਨਹੀਂ ਹੈਗਾ, ਭਈਏ ਨੂੰ ਫੋਨ ਕਰਨਾ।
ਕਿੱਥੇ ਦਾ ਇਹ?
ਭਈਆ ਬਿਹਾਰ ਨੂੰ ਗਿਆ ਪਿਆ।
ਅੱਛਾ, ਉੱਥੇ ਤੇ ਆਉਣਾ ਉਹਨੇ। ਜਾਂ ਪਹਿਲਾਂ ਭਈਆ ਉਰੇ ਦਾ ਸਮਾਨ ਨਹੀਂ ਮਿਲਦਾ ਤਾ।
ਜਾਂ ਸਮਾਨ ਨਹੀਂ ਤਾਂ ਹੈਗਾ। ਜਾਂ ਕਹਿੰਦਾ ਮੈਂ ਬਣਾ ਦਿੰਦਾ। ਇੰਨੇ ਨੂੰ ਜਿੱਦਣ ਸਾਲਾ ਵੱਢ ਕੇ ਲਿਆ, ਉਦਣ ਭਈਏ ਚਲੇ ਗਿਆ। ਕਹਿੰਦਾ ਮੈਂ ਆ ਜਾਣਾ ਸਰਦਾਰ ਜੀ।
ਚੱਲ ਆ ਜਾਊਗਾ।
ਨੰਬਰ ਤਾਂ ਦਿੱਤਾ ਵਾ ਉਹਨੇ ਮੈਨੂੰ। ਹਾਂ। ਚੱਲ ਮੈਂ 10-15 ਦਿਨ ਕਹਿੰਦਾ ਜਾਂ ਹੋਏ ਨਹੀਂ, ਫਿਰ ਛੇੜੂੰਗਾ ਉਹਨੂੰ।
ਉਹ ਅੰਬ ਤਿਆਰ ਕਰ ਲਿਆ।
ਹਾਂ, ਅੰਬ ਹੋ ਜਾਣਾ।
ਅੰਬ ਵੀ ਹੋ ਗਿਆ ਭਾਈ ਚਾਚੇ ਦੇ। ਇੱਧਰ ਆਹ ਬੂਟਾ ਲਾਇਆ ਤਾਂ ਇਹ ਵੀ ਹੋ, ਇਹ ਕਾਹਦਾ ਏ? ਮਸੰਮੀਆਂ ਦਾ ਕਿ? ਮਸੰਮੀਆਂ ਦਾ ਵੀ ਹੋ ਗਿਆ, ਤੂਤ ਵੀ ਸਾਡਾ ਹੋ ਗਿਆ।
ਤੂਤ ਵੀ ਹੋ ਗਿਆ ਭਾਈ।
ਤੂਤ ਤਾਂ ਸਾਨੂੰ ਤਾਂ ਮੇਨ।
ਤੂਤ ਵੀ ਹੋ ਗਿਆ।
ਇੱਕ ਉਹ ਤੂਤ ਉਹ ਤੂਤ ਵੀ ਤਿਆਰ ਹੋ ਗਿਆ।
ਵੀ ਹੋ ਗਿਆ। ਕੂਲਰ ਵਿਚਾਰਾ ਇੱਕ ਨਹੀਂ ਜੰਮਿਆ।
ਇਹ ਰਹਿਣ ਦੇ ਚਾਚੇ, ਇਹ ਵੀ ਇਹਨੇ।
ਇਹ ਵੱਢਣਾ ਨਹੀਂ ਹੈਗਾ।
ਹਾਂ, ਇਹ ਵੱਢਣਾ।
ਸ਼ਾਮਾਂ ਨੂੰ ਲੋਟ ਆ ਇਹ।
ਸ਼ਾਮਾਂ ਨੂੰ ਲੋਟ ਆਪਣਾ।
ਇੱਕ ਹੀ ਰਹਿੰਦਾ ਨਾ ਝਾੜ ਦੀ ਸਾਲਾ।
ਦੇਖ ਲਾ, ਆਪਾਂ ਹੁਣ ਚਾਚੇ ਉਰੇ ਘਟ ਕੇ ਤੇ ਬਹਿਣਾ ਨਾ, ਕੱਖ ਦੇਖ ਲਾ।
ਉਹੀ ਗੱਲ।
ਕਹਿੰਦਾ ਬੰਦਾ ਜਦ ਉੱਥੇ ਰਹਿੰਦਾ ਉਹ
ਨਾ, ਨਾ, ਹੁਣ ਕਰੂੰਗਾ ਮੈਂ, ਪ੍ਰਸਾਦ ਜੀ ਲੱਗ ਜਵੇ।
ਹਾਂ।
ਇਹਨੂੰ ਸਾਫ਼ ਕਰੂੰਗਾ ਐਨ ਖੁਰਚ ਕੇ।
ਸਾਫ਼ ਕਰਕੇ ਫਿਰ ਸਿਆਲ ਉਰੀ ਧੂਣੀ, ਧੂਣੀ ਇਹਦੇ ਥੱਲੇ ਹੀ ਬਲਣੀ ਹੈ।
ਇੱਥੇ ਹੀ ਬੈਠਣਾ ਸਿਆਲ ਮਾ ਤਾਂ ਯਾਰ। ਧੂਣੀ ਉਰੀ ਲਾਉਣੀ ਹੈ ਪੱਕੀ ਓ।
ਪੱਕੀ ਉਰੀ ਆ ਬਾਈ, ਉਰੇ ਨਾਲੇ ਆਏ ਆ ਨੇੜੇ ਹੋ ਜਾਂਦਾ ਏ।
ਭਾਈ ਸਾਫ਼ ਕਰ ਦੇਣਾ।
ਗਰਮੀਆਂ ਗਰਮੀਆਂ ਉਹ ਮੋਟਰ ਆਪਣੀ।
ਬਸ।
ਦੋਹੇ ਕੰਮ ਹੋ ਗਏ ਭਾਈ।
ਹਾਂ। ਸਿਆਲ ਸਿਆਲ ਤਾਂ ਚੱਲਣਾ ਕੰਮ ਉਰੀ।
ਹਾਂ, ਸਿਆਲ ਨੂੰ ਤਾਂ ਉਰੀ ਉਰੀ ਜੀ ਲੱਗਦਾ।
ਉੱਥੇ ਇੱਥੇ ਆਏ ਨਾ ਸੰਝ ਸਵੇਰ ਬੰਦਾ ਸੇਕ ਤਾਂ ਲੈਂਦਾ ਬੈਠ ਕੇ ਉਰੇ।
ਹਾਂ, ਉੱਥੇ ਸਪੈਸ਼ਲ ਜਾਣਾ ਪੈਣਾ।
ਹਾਂ, ਉੱਥੇ ਸਪੈਸ਼ਲ ਜਾਣਾ ਪੈਂਦਾ ਫਿਰ। ਚੱਲ ਉੱਥੇ ਰੋਹੀ ਮੈਂ ਠੀਕ ਆ।
ਹਾਂ।
ਸਮਝਿਆ?
ਉੱਥੇ ਮੀਟਰ ਜਾਣਾ ਅਲੱਗ।
ਹਾਂ, ਮੀਟਰ ਲੱਗ
ਮੀਟਰ ਤਾਂ ਉਰੇ ਵੀ ਲਾਉਣਾ ਹੈ।
ਮੀਟਰ ਉਰੇ ਵੀ ਬਾਅਦ ਚੋਂ ਲੱਗੂ, ਪਹਿਲਾਂ ਉੱਥੇ ਲਵਾ
ਪਹਿਲਾਂ ਉੱਥੇ ਲਵਾ ਲੈਣਾ, ਫਿਰ ਉਰੇ ਲਵਾ ਲੂੰਗੇ।
ਚੱਲ ਆਹੋ।
ਠੀਕ ਨਹੀਂ?
ਰਸੋਈ ਜ਼ਰੂਰੀ ਕਰਤੀ ਹੈ ਨਾ ਚਾਚੇ?
ਉੱਥੇ ਥੋੜਾ ਬਿਠਾਲ ਹੋਣਾ, ਭਈਆ ਤਾਂ ਉਰੇ ਹੀ ਬਿਠਾਲ ਹੁੰਦਾ।
ਹਾਂ। ਹੋ। ਹਾਂ। ਨਹੀਂ, ਇੱਕ ਹੋਰ ਆ, ਰਸੋਈ ਉੱਥੇ ਕਰਤੀ, ਰਸੋਈ ਕਰਕੇ ਹੀ ਮੀਟਰ ਲੱਗਦਾ ਹਨਾ।
ਕਾਹਦਾ?
ਵੀ ਮੀਟਰ ਹੁਣ ਕਹਿੰਦੇ ਜੇ ਰਸੋਈ ਆ ਉੱਥੇ ਹੀ, ਜੇ ਦੋ
ਖਾਣੇ ਪੀਣੇ ਦਾ ਆਪਣਾ ਪ੍ਰੋਗਰਾਮ ਤਾਂ ਹੀ ਲੱਗੂ ਸਾਲਾ।
ਨਹੀਂ, ਨਹੀਂ, ਵੀ ਊਂ ਵੀ ਜਿਕਣ ਹੁਣ ਘਰ ਚ ਪਹਿਲਾਂ 2 ਮੀਟਰ ਲਾ ਦਿੰਦੇ ਤੇ ਦੋ ਰਸੋਈ, ਹੁਣ ਉੱਥੇ ਵੀ ਰਸੋਈ ਵਾਲੀ ਕੰਮ ਹੋ ਗਿਆ।
ਉੱਥੇ ਰਸੋਈ ਓ ਆ ਉਹ।
ਹਾਂ, ਰਸੋਈ।
ਰਸੋਈ, ਬਾਥਰੂਮ ਸਭ ਕੁਝ ਹੈ।
ਸਾਰਾ ਕੁਝ ਹੈ।
ਹੁਣ ਬੰਦਾ ਜਾਂ ਖੇਤ ਮਾ ਗਿਆ ਵਾ ਆਪਣਾ, ਉੱਥੇ ਸਾਰਾ ਕੁਝ ਬਣਾਤਾ।
ਹਾਂ।
ਪਤੀਲੀ ਦੀ ਰੂਹ ਦੀ ਕਸਰ ਹੈ।
ਚਾਚੇ ਇਹਨਾਂ ਨੇ ਤਾਂ ਜਦੇ ਮੁਰਗਾ ਬੁਲਾ ਦੇ ਕਰਨਾ ਹੈ, ਬਾਂਗਾ ਜਦੇ ਦਵਾ ਦੇ ਕਰਨੀ ਉਹਦੀ।
ਉਹ ਮੁਰਗੇ ਅੱਗੇ ਘਰ ਘਰ ਰੱਖੇ ਕਰਦੇ, ਹੁਣ ਕੋਈ ਰੱਖਦਾ
ਹੁਣ ਨਹੀਂ। ਆਪਣੇ ਪਿੰਡ 'ਚ ਵੀ ਨਹੀਂ ਰਹੇ, ਦੇਖ ਲਾ।
ਕੋਈ ਨਹੀਂ ਰੱਖਦਾ ਹੈਗਾ, ਨਹੀਂ ਘਰ ਘਰ ਵਾਲੇ 4 ਵਜੇ ਮੁਰਗੇ ਬਾਂਗਾਂ ਦੇਣ ਲੱਗ ਜਾਂਦੇ ਤੇ ਹੁਣ ਸਾਲਾ ਭੁੱਲਿਆ ਭਟਕਾ ਕੇ ਕੋਈ 2 ਵਜੇ ਦੇ ਦਿੰਦਾ।
ਇੱਕ ਤਾਂ ਸਹੀ ਗੱਲ ਆ, ਹੁਣ ਮੁਰਗੇ ਵੀ ਹਿੱਲ ਗਏ ਐਡਵਾਂਸ।
2 ਵਜੇ ਲੱਗ ਜਾਂਦੇ ਬਾਂਗਾਂ ਦੇਣ।
ਉਹ ਸਾਡੇ ਉੱਤੇ ਰੱਖਿਆ ਹੋਇਆ ਉਹਨਾਂ ਨੇ, ਕਾਲੂ ਉਹਨਾਂ ਨੇ। ਉਹ ਲੱਗ ਜਾਂਦਾ ਕਿ
ਉਹ ਦੇਖ ਲੈ ਕਿਆ ਵਜੇ, 2 ਵਜੇ ਦਿੰਦਾ ਸਾਲਾ।
ਉਹ ਦੋ, ਕਦੇ ਤਿੰਨ। ਕੁੱਤਾ ਦੇਖ ਲੈ ਚਾਚੇ ਉਹਦਾ ਤਾਂ।
ਹੈਂ?
ਕੁੱਤਾ ਦੇਖਿਆ? ਜਦ ਰੇਡੂਆ ਲੱਗਣਾ ਜਾਂ ਘੰਟੀ ਵੱਜ ਗਈ।
ਹਾਂ, ਜਦ ਉਹ ਹੈਗਾ ਕੁੱਤਾ ਉਹ?
ਹਾਂ।
ਹੁਣ ਵੀ ਬੋਲਦਾ?
ਗੁਰਦੁਆਰੇ ਮੂਹਰੇ ਹੀ ਬੈਠਾ ਹੋਣਾ।
ਅੱਛਾ, ਹੁਣ ਸਾਲਾ ਇਹਦੇ ਕਰਕੇ, ਰੂਹੀ ਕਰਕੇ ਨਹੀਂ ਨਾ ਪਤਾ ਲੱਗਦਾ।
ਨਾ, ਨਾ।
ਪੱਖੇ ਚੱਲਦੇ ਹੁੰਦੇ, ਸਿਆਲ ਮਾ ਪਤਾ ਲੱਗਦਾ।
ਸਿਆਲ ਮਾ। ਹੁਣ ਵੀ ਦੇਖ ਲੈ ਬੋਲਦਾ, ਸਵੇਰੇ ਸ਼ਾਮ ਦੋਹੇ ਟਾਈਮ।
ਹਾਂ, ਹਾਂ।
ਹੁਣ ਦੇਖ ਲੈ ਜਦ ਐਂ ਵੀ ਨਹੀਂ ਹੈਗਾ ਵੀ ਜਦ ਵੀ ਰੇਡੂਆ ਲੱਗਿਆ ਨਾ। ਦੇਖਣਾ ਹੁਣ ਸ਼ਾਮ ਨੂੰ ਆਹ ਟਾਈਮ ਜਾ ਕੇ ਬਾਪੂ ਨੇ ਖੋਲਣਾ ਗੁਰਦੁਆਰਾ।
ਹਾਂ।
ਜਦੇ ਜਾਂਦੀ ਸਾਰੇ ਉਹਨੇ ਮੈਕ ਔਨ ਕਰਨਾ, ਟਨ ਟਨ, ਜਦੇ ਨਾਲ ਫਤਿਹ ਬੁਲਾਉਂਦਾ।
ਫਤਿਹ ਆ ਕੰਮ।
ਦੇਖ ਲੈ, ਇਹ ਵੀ ਮਹਾਰਾਜ ਦੇ ਉਹ ਆ ਰੰਗ, ਕਿ ਨਹੀਂ?
ਹਾਂ।
ਬਾਕੀ ਇਹਨੂੰ ਵੀ ਰੰਗ ਕਰਨਾ ਚਾਚੇ ਆਪਾਂ ਨੇ।
ਕਿਹਨੂੰ?
ਇਹਨੂੰ ਵੀ।
ਇਹਨੂੰ ਕਰਾਉਣਾ ਹੈ ਰੰਗ ਦਾ ਰੰਗ।
ਆਪੇ ਮਾਰ ਦੂੰਗੇ, ਲਾ ਦੂੰਗੇ ਦਿਹਾੜੀ ਇੱਕ।
ਕਾਹਨੂੰ, ਮੈਂ ਬੰਦੇ ਰੱਖੂੰਗਾ ਇੱਕ ਦਿਹਾੜੀ। ਹੈਂ? ਕਿੱਥੇ ਆ ਕਿ ਨਹੀਂ ਆ?
ਲਓ ਭਾਈ, ਹੱਛ ਵੀ ਪਹੁੰਚ ਗਿਆ। ਕਿਵੇਂ ਆ ਬਾਈ?
ਹੈਂ?
ਤੂੰ ਰੰਗ ਲਈ ਫਿਰਦਾ? ਹਜੇ ਰਹਿੰਦਾ ਹੀ ਆ। ਅੱਛਾ ਭਾਈ, ਟਰਾਲੀ ਤੇ ਉਹ ਕਲਾਬਾਜੀ ਨਹੀਂ ਬਣਨੀ, ਅਸੀਂ ਉਹੀ ਗੱਲਾਂ ਕਰਦੇ, ਚਾਚਾ ਕਹਿੰਦਾ।
ਬਾਜੀ ਵਾਲਾ। ਬਣਾ ਦੇਣੀ ਮੇਰਾ ਫੜ ਤੂੰ।
ਨਹੀਂ।
ਹੁਣ ਬਣਨੀ ਸੁੱਕ ਪੱਕੇ ਜੇ।
ਆ ਵੀ ਰੰਗ ਉਤਰ ਗਿਆ ਖਾਸਾ, ਸੰਗਲ ਵੱਜਦਾ ਨਾ। ਸੰਗਲ 'ਚ ਚਾਚੇ ਉਹ ਪਾ ਲਵੇ ਟਿਊਬ।
2 ਸਾਲ ਹੋ ਗਏ ਜੀ।
ਉਹ ਚਾਚੇ ਟਿਊਬ ਪਾ।
ਸਭ ਕੁਝ ਕਰਕੇ ਦੇਖ ਲਿਆ।
ਹਾਂ।
ਉਹ ਟਿਊਬ ਵੀ ਵੱਢ ਹੋ ਜਾਂਦੀ ਹੈ।
ਆ ਗਿਆ ਇੱਧਰ ਤੇ ਬਹੁਤ।
ਕਿੱਧਰ ਦੇ?
ਇੱਧਰ ਦੇ।
ਆ ਜਾਣ ਦੇ, ਕੋਈ ਨਾ। ਹੁਣ ਭਾਈ ਕਿਆ ਕਰ ਸਕਦੇ ਅਸੀਂ?
ਲਿਆਵਾਂ ਕੱਪੜੇ ਪਾਇਆ ਮੈਂ, ਫਿਰ ਚੱਲੀਏ।
ਹਾਂ, ਟਰੈਕਟਰ ਚੱਕ ਲਿਆਉਣੇ ਮੈਂ, ਚਮਕੌਰ ਤੇ ਦਵਾਈ ਲਿਆਉਣੀ ਬੁਖਾਰ ਦੀ। ਆਪਾਂ ਨੇ ਐਂ ਘੁੰਮ ਜਾਣਾ ਭੋਜੇ ਮਾਜਰੇ ਚ ਨੂੰ, ਗੱਡੀ ਲੈ ਚੱਲਦੇ। ਚੱਲ ਜਾ ਪਾ ਕੇ ਆ ਜਾ, ਤੈਨੂੰ ਲੈ ਚੱਲਦਾ ਮੈਂ ਬਿਠਾ ਕੇ ਘਰ ਤੇ। ਘਰਾਂ ਹੀ ਬੈਠ ਤੂੰ, ਮੈਂ ਆ ਗਿਆ ਫਿਰ ਘਰ ਨੂੰ ਤੇਰੇ। ਹੋ ਜਾ ਜਾਣ ਤਿਆਰ ਆ ਭਾਈ। ਬਾਕੀ ਇਹਨੇ ਚਾਚੇ ਨੇ ਲਵਾਇਆ ਤਾਂ ਸਮਾਨ।
ਆਹੋ, ਇਹਨੂੰ ਵੀ ਰੰਗ ਕਰਤਾ ਹੈ। ਮੈਂ ਵੀਡੀਓ ਦੇਖੀ, ਵੀਡੀਓ ਤੁਹਾਡੀ ਆਵਾਜ਼ ਬਹੁਤ ਖਰਾਬ ਆਉਂਦੀ ਆ।
ਪਤਾ ਨਹੀਂ ਕਾਹਤੇ ਆਉਂਦੀ।
ਮੈਂ ਗੱਗੇ ਨੂੰ ਕਰਿਆ ਫੋਨ ਫਿਰ।
ਹਾਂ।
ਮੈਂ ਕਿਹਾ ਯਾਰ ਆਵਾਜ਼ ਨਹੀਂ ਸਹੀ ਆਉਂਦੀ। ਹੈਂ?
ਅੱਜ ਵਾਲੀ?
ਨਹੀਂ, ਕੱਲ੍ਹ। ਜਿਹੜੀ ਉਹ ਪਾਰਟੀ ਨਹੀਂ ਕਰੀ ਦੀ ਉੱਥੇ ਮੋਟਰ 'ਤੇ ਤੁਸੀਂ,
ਜੇ ਦੀ ਬਾਤ।
ਉਹ ਕਹਿੰਦਾ ਅਪਡੇਟ ਜਿਹਾ ਕਰਿਆ ਤਾ ਫੋਨ, ਉਹਦੇ ਕਰਕੇ ਹੋ ਗਈ ਉਹ ਚੱਕਰ।
ਪਤਾ ਨਹੀਂ ਕਿਆ ਹੋਇਆ। ਉਹ ਸਾਲੇ ਇਹਨਾਂ ਨੇ ਉਹ ਕਰਤੇ ਨਾ, ਸਾਲੇ ਅਪ ਡਾਊਨ ਜੇ ਕਰਤੇ।
ਪਤਾ ਨਹੀਂ, ਫੋਨ ਕਰ ਲਾ।
ਪਹਿਲਾਂ ਫੋਨ ਤਾਂ ਕਰ ਲਾ ਉਹਨੂੰ ਹੁਣ।
ਕਿਹਨੂੰ? ਉਹਨੂੰ। ਕਿਤੇ ਮੀਂਹ ਵੀ ਨਾ ਆ ਜਾਵੇ ਰਸਤੇ 'ਚ, ਟਰੈਕਟਰ ਧੋਂਦੇ ਆਈਏ।
ਉੱਥੇ ਕਿਹੜੇ ਅੰਦਰ ਖੜਾ ਹੋਣਾ ਹੁਣ?
ਨਾ, ਅੰਦਰ ਹੀ ਆ ਹੁਣ, ਉਹ ਦੁਕਾਨ 'ਤੇ ਥੋੜੀ ਹੋਣਾ।
ਹਾਂ।
ਉਹਨੇ ਕਿਸੇ ਦੇ ਲਾਇਆ ਹੋਇਆ ਘਰ।
ਅੱਛਾ।
ਰਾਤ ਮੈਨੂੰ ਫੋਨ ਕਰਦਾ ਤਾਂ, ਮੈਂ ਕਿਹਾ ਬਾਈ ਜਾ ਕੇ ਸੈਲਰ 'ਚ ਵਿਹਲਾ ਪਿਆ ਸ਼ੈੱਡ ਲਾਇਆ, ਉੱਥੇ ਡੈਡੀ ਪੈਂਦਾ ਹੀ ਆ, ਵੀ ਸਿਕਿਉਰਿਟੀ ਗਾਰਡ ਆ ਵੀ ਉਹਨਾਂ ਨੇ, ਕੋਈ ਚੱਕਰ ਨਹੀਂ। ਫਿਰ ਕਹਿੰਦਾ ਨਹੀਂ, ਕਹਿੰਦਾ ਮੈਂ ਚਲੋ ਉਰੀ ਲਾ ਦਿੰਦਾ ਕਿਤੇ। ਇਹ ਚਾਚੇ ਦੁਬਾਰੇ ਲਵਾਏ ਆ ਕਿ ਉਹੀ ਤਾਂ ਇਹ ਪਹਿਲਾਂ ਵਾਲਾ ਹੀ ਆ?
ਪੱਕਾ ਕੰਮ ਕਰਾਇਆ ਬਸ ਇਹਦਾ।
ਕਿਆ ਰਹਿੰਦਾ ਤਾਂ?
ਆਹ ਭਾਈ ਦਾ ਅੰਦਰ ਡਬਲ ਪਲੇਟਾਂ ਕਰਾਤੀ ਇਹਦੀਆਂ ਬਸ।
ਕਿਹੜੀ?
ਹੁਣ ਦਮ ਨਹੀਂ ਦਿੰਦਾ, ਪਹਿਲਾਂ ਦਮ ਦਿੰਦਾ ਤਾ ਇਹ।
ਆਹਾ।
ਹਾਂ।
ਵੀ ਇਹ ਹਲਕੀ ਤੀ।
ਹਾਂ, ਡਬਲ ਕਰਾਤੀਆਂ ਹੁਣ।
ਠੀਕ ਹੈ।
ਰੱਸਾ ਰੁੱਸਾ ਗੱਲ ਬੜੀ ਜਾਂਦਾ, ਹੋਰ ਕਿਆ।
ਆਹੋ, ਇਹ ਤਾਂ ਹੈ। ਬਾਕੀ ਭਾਈ ਮੂਹਰੇ ਘੋੜਿਆਂ ਵਾਲੀ ਹੀਰੇ ਵਾਲੀ ਲਵਾਈ ਤੀ। ਸਾਡੇ ਹੀਰੇ ਬੰਦੇ ਨੇ ਸੱਟ ਖਾ ਲਈ ਹੈ, ਮੈਨੂੰ ਤਾਂ ਪਤਾ ਹੀ ਨਹੀਂ ਤਾ।
ਸੱਟ ਖਾ ਲਈ
ਬਾਈ ਗਰਿਨ ਗਿਰ ਲਿਆ। ਤੇ ਆਹ ਲਵਾਏ ਬਾਈ ਘੋੜੇ ਦੋਨੇ, ਤੇ ਜਾਲੀ ਲਵਾਈ ਆ। ਇਹ ਨਵੇਂ ਮਾਡਲ ਚ ਲੱਗਦੀ ਜਿਵੇਂ, ਉਵੇਂ ਕਰਾਇਆ ਤਾਂ ਤਿਆਰ ਇਹਨੇ ਹੁਣ। ਬਾਕੀ ਤਾਂ ਉਹੀ ਸਮਾਨ ਲੱਗਿਆ ਹੋਇਆ। 2 ਸਾਲ ਹੋ ਗਏ ਬਾਈ, ਰੰਗ ਦੀ ਕੁਆਲਿਟੀ ਦੇਖ ਲਓ ਤੁਸੀਂ, ਬੰਦੇ ਦੇ ਹੱਥ ਲੱਗੇ ਪਰ ਬੰਦਾ ਨਹੀਂ ਮੁੜ ਕੇ ਮਿਲਿਆ। ਹਾਂ ਚਾਚੇ, ਰੰਗ ਦੇ ਇਹੋ ਜਿਹੇ ਹੱਥ ਲੱਗੇ ਵੇ, ਮੁੜ ਕੇ ਬੰਦਾ ਨਹੀਂ ਮਿਲਿਆ ਇਹੋ ਜਿਹਾ।
ਆਉਂਦਾ ਵੀ ਨਹੀਂ ਹੈਗਾ।
ਆਉਂਦਾ ਨਹੀਂ ਹੈਗਾ। ਬਹੁਤ ਬੰਦੇ ਬਾਈ ਖੜੇ ਪਏ ਵੇ ਤੇ।
ਆਹੀ ਭੈੜ ਆ ਇਹਦੇ ਚ।
ਹੈਂ?
ਮੁੜ ਕੇ ਨਹੀਂ ਆਉਂਦਾ ਹੈਗਾ ਇੱਕ ਵਾਰੀ ਕੰਮ ਕਰਕੇ। ਨਾ ਫਿਰ ਫੋਨ ਚੱਕਦਾ।
ਨਾ ਫੋਨ ਚੱਕਦਾ।
ਹਾਂ।
ਨਾ ਲੱਭਦਾ, ਦਿਖਿਆ ਵੀ ਨਹੀਂ ਮੁੜ ਕੇ।
ਹੋਰ ਦਿਖਦਾ ਕਿੱਥੇ?
ਆਉਂਦੇ ਜਾਂਦਿਆਂ ਨੂੰ। ਆਹ ਰੰਗ ਦਾ ਚਾਚੇ ਆਹ ਫਾਇਦਾ ਦੇਖ ਲੈ, ਮਿੱਟੀ ਕਿੱਕਣਾ ਚੜ੍ਹੀ ਵੀ ਆ, ਪਤਾ ਹੀ ਨਹੀਂ ਲੱਗਦਾ।
ਹਾਂ, ਆ ਚੜ੍ਹੀ ਵੀ ਆ ਹੁਣ।
ਹਾਂ।
ਧਵਾਈ ਹੋਣੀ ਇਹਦੀ ਬਸ, ਹੱਥਾਂ ਨੂੰ ਕਾਲਸ ਲੱਗਦੀ ਹੈ।
ਕੱਲ੍ਹ ਨੂੰ ਦੇਖਦਾ, ਦੋ ਚੀਜ਼ਾਂ ਧਵਾ ਲਿਓ।
ਆਹੋ, ਉੱਥੇ ਧਵਾ ਲਈ। ਤੇ ਆਹ ਬਾਈ ਬਕਸੇ ਬਣਾਉਣ ਲੱਗ ਗਿਆ ਹੁਣ ਇਹ। ਟਰੈਕਟਰਾਂ ਦਾ ਕੰਮ ਹੈ ਕਹਿੰਦਾ ਛੱਡ ਕੇ, ਕਹਿੰਦਾ ਹੁਣ ਡੀਜੇ ਬਣਾਉਣੇ ਨੇ। ਆਹ ਲਾਏ ਕਰਨੇ ਕਹਿੰਦਾ। ਉਹ ਇਹ ਕਿਹੜਾ ਕੰਮ ਸ਼ੁਰੂ ਕਰਤਾ ਸੱਚ ਵੀਰੇ ਨੇ? ਪਾਰਟੀ ਚੱਲਦੀ ਉਹਦੀ। ਕਿਆ ਕੰਮ ਆ?
ਡੀਜੇ ਪਾ ਲਏ ਆਪਣੇ।
ਆਪਣੇ ਪਾਏ ਆ?
ਡੀਜੇ ਦਾ ਕੰਮ ਲੱਗ ਗਿਆ ਕਰਨ।
ਕਿਰਾਏ ਤੇ ਚੜਾ ਦਿਆ ਕਰਨਾ।
ਬਕਸੇ ਬੁਕਸੇ ਡੀਜੇ ਵਾਲੇ ਬਣਾਉਣ ਲੱਗ ਗਏ ਉਹ ਵੀ।
ਵੀ ਹੁਣ ਦੂਏ ਘਟਾ ਦੇਣੇ ਕਹਿੰਦਾ, 12 12 ਤਾਂ ਲੈ ਕੇ ਲਾਈ ਜਾਂਦਾ, 15 ਵੀ ਲਾਈ ਜਾਂਦਾ, ਹੁਣ 18 ਹੈ ਕਿ 20 ਹੈ ਇਹ? 18 ਇੰਚੀ ਲਾਈ।
ਹੁਣ ਬਕਸੇ ਵਾਲੀਆਂ ਜਿਹੜੀਆਂ, ਉਹਦੇ ਕੋਲ ਵੀ ਫਰੇਮਾਂ 'ਚ ਲਾਈਟਾਂ ਬਲੇ ਕਰੂੰਗੇ ਡੀਜਿਆਂ ਪਰ।
ਡੀਜੇ ਲਾਈਟਾਂ ਵਾਲੇ ਕਰ ਤੜੇ ਆ, ਉਹਨਾਂ ਨੂੰ ਵੀ ਫਰੇਮਾਂ ਲਾਉਣੀਆਂ ਭਾਈ।
ਹਾਂ।
ਫਰੇਮਾਂ ਲਾਉਣ ਲੱਗਿਆ ਵਾ ਡੀਜੇ ਨੂੰ ਵੀ ਇਹ ਕਹਿੰਦਾ ਨਵੇਂ ਸਟਾਈਲ ਦੇ ਡੀਜੇ ਤਿਆਰ ਕਰਨੇ ਮੈਂ।
ਇਹ ਮੋਮੋਜ਼ ਹੈ ਕੋਈ ਹੋਰ ਹੈ?
ਖਾ ਲੈ ਲੈ, ਉਹੀ ਨੌ ਰੱਖੀ ਜਾਂਦੇ।
ਕਰੰਚੀ ਮੋਮੋਸ। ਨਵੀਂ ਵੈਰਾਈਟੀ, ਨਵੀਂ ਵੈਰਾਈਟੀ ਹੈ।
ਬਾਕੀ ਪਾਰਟੀ ਚੱਲ ਰਹੀ ਹੈ ਭਾਈ, ਆਉਂਦਿਆਂ ਨੂੰ ਜਦੇ ਸਮਾਨ ਤਿਆਰ ਹੁੰਦਾ ਇਹਦੇ ਕੋਲ। ਐ ਚ ਵੀਰ
ਇਹਨੂੰ ਪਤਾ ਹੁੰਦਾ ਵੀ ਆਉਣੇ ਵਾਲੇ ਆ ਉਹ।
ਬਾਕੀ ਭਾਈ ਟਰੈਕਟਰ ਲੈਣ ਆਏ, ਟਰੈਕਟਰ ਵਾਲਾ ਕੰਮ ਬਣਿਆ ਨਹੀਂ, ਹੁਣ ਆਇਓ ਚੱਲੇ ਆ। ਮੀਂਹ ਪੈਂਦਾ ਫੇਰ ਆ ਗਿਆ ਕਿਣੀਆਂ ਜੀ, ਤਾਂ ਚੱਲੇ ਆ।
ਮੌਸਮ ਖਰਾਬ ਹੈ ਯਾਰ।
ਕੱਲ੍ਹ ਨੂੰ ਲੈ ਕੇ ਜਾਊਂਗੇ ਭਾਈ। ਬਾਕੀ ਮਲਕੀਤ ਬਾਈ ਕੱਲ੍ਹ ਨੂੰ, ਪਰਸੋਂ ਨੂੰ ਵੀਡੀਓ 'ਚ ਆਉਣਾ ਹਨਾ, ਪਰਸੋਂ ਨੂੰ ਦੇਖ ਲਿਓ ਬਲੌਗ 'ਚ ਟਰੈਕਟਰ।
ਦਿਖਾ ਤਾਂ ਦਿੱਤਾ ਤਾਂ ਕਸਾ ਦਾ ਹਲੇ।
ਕਿਹਨੇ ਉਹ ਉੱਕਣਾ ਨਹੀਂ ਨਾ ਵੀਡੀਓ ਬਣੀ ਵੀ, ਦਿਨ ਦੀ ਚੀਜ਼ ਹੋਰ ਹੁੰਦੀ ਆ, ਰਾਤ ਦੀ ਦਿਖਾਈ ਵੀ ਇਸ ਤਾਂ। ਆਹ ਪਈਆਂ ਭਾਈ ਬੇਸਾਂ। ਉਹ ਅੱਛੀ ਵੀ ਦੇਖੋ ਮੈਗਨੇਟ
ਹੂੰ। ਇਹ ਡੀਜੇ ਆ ਫਿਰ।
ਆਹ ਕਿੰਨੇ ਇੰਚੀ ਆ? 15 ਹੀ ਆ ਤਾਂ।
ਮੈਂ ਕਿਹਾ ਸਾਲੀਆਂ ਆਈਆਂ ਦੋ ਹੀ ਬਹੁਤ ਆ ਸਨੀ।
ਲੈ।
ਉਹ ਬੇਸ ਥੋੜੀ ਇਹਨਾਂ ਦੀ ਆਵਾਜ਼, ਸਪੀਕਰ ਆ ਯਾਰ ਇਹ।
ਬੇਸਾਂ ਏ। ਹਾਂ, ਬੇਸਾਂ ਕਟਾਈ ਨਾ ਖਾ ਲਈ।
ਸਪੀਕਰ ਆ ਯਾਰ। ਕਿਹੜੀ ਆ ਬੇਸ? ਉਹ ਕਿਆ ਹੈ?
ਉਹ ਵੀ ਬੇਸਾਂ।
ਉਹ ਯਾਰ ਇਹ ਪਹਿਲਾਂ ਦੇ ਜਿਹੜੇ 12 ਇੰਚ 10 ਇੰਚ ਨਹੀਂ ਦਿੰਦੇ, ਉਹਦੇ ਨਾਲ ਦੇ ਬਣਾਏ ਤੇ ਉਹਦੇ ਨਾਲ ਦੇ।
ਹਾਂ, ਉਹ ਚੀਜ਼ਾਂ ਇਹ ਮਾਰੀ ਜਾਂਦਾ ਹੁਣ।
ਚੱਲ ਚੱਲੀਏ ਯਾਰ।
ਚੱਲ ਭਾਈ, ਬਾਕੀ ਚੰਗਾ ਫਿਰ ਸਨੀ।
ਓਕੇ, ਬਾਏ ਬਾਏ। ਖਾਣਾ ਤਾਂ ਹੈ ਨਹੀਂ ਤਾਂ ਕੁਛ।
ਨਾ, ਮੈਂ ਨਹੀਂ ਖਾਂਦਾ,
ਬਾਈ ਅਸੀਂ ਤਾਂ ਚੱਲੇ ਆ ਸਨੀ, ਕੱਲ ਨੂੰ ਦੇਖਦੇ ਆ।
ਕਰੇ ਗਏ ਕੰਮ।